ਚਾਰ ਗੋਗਾ ਵਿੱਚ ਹੁਣ ਤੋਂ ਹੋਰ ਨਹੀਂ ਵਿੱਚ ਆਜੋ ਜੀ ਵੀਡੀਓ ਹੋ ਜਾਗੀ ਠੀਕ ਹੈ ਜੀ ਆ ਦਾ ਆਪਣੇ ਬੰਦੇ ਨੇ ਕਿਹਾ ਕਿ ਨਾ ਚਲਿਆ ਆ ਬਰੈਕ ਇਸ ਕੋਲੇ ਵੀ ਖਰਾਬ ਉੱਪਰ ਨਹੀਂ ਖਰਾਬ ਖਰਾਬ ਹੈ ਨਾ ਆਓ ਜੀ ਕਰ ਗਿਆ じゃ ਕੀ ਠੇਕੇ ਤੇ ਆਪਾਂ ਨੇ ਲਈ ਹੋਈ ਸੀ ਇਹ ਤਾਂ ਸਮਝ ਨਾ ਪਤਾ ਹੈ ਤੇ ਹੁਣ ਲਾ ਲੋ ਵੀ 6 ਲੱਖ ਦਾ ਨੁਕਸਾਨ ਆ ਸਿੱਧਾ ਤੇ ਬਾਕੀ ਹੁਣ ਦੂਜੀ ਚ ਉਹ ਹਵਾ ਚੱਲ ਰਹੀ ਆ ਡੋਡੀ ਉਡ ਰਹੀ ਆ ਉਹ ਬਾਕੀ ਹੁਣ 30 35 ਗੇ ਠੇਕੇ ਮੰਗੂਨੇ ਵੀ ਹੁਣ ਤੁਸੀਂ ਦੱਸੋ ਕਿਸਾਨ ਦਾ ਕੀ ਹਾਲ ਹੋਊਗਾ ਕਿੰਨਾ ਦਾ ਨੁਕਸਾਨ ਆ ਤੁਹਾਡਾ ਕੱਲਿਆਂ ਦੇ ਲਈ ਮੋٹے ਤੌਰ ਤੇ ਮੋٹے ਤੌਰ ਤੇ 10 ਲੱਖ ਦਾ ਨੁਕਸਾਨ ਆ ਜੀ ਅੱਛਾ ਹਾਂ ਸਿੱਧਾ ਪਰਸੋਂ 1509 ਵੱਢੀ ਆ 3 ਕੁਇੰਟਲ ਦੀ ਨਿਕੜੀ ਆ ਉਹ ਉਹਦੇ ਚੋਂ 4 ਕਿਲੇ ਬੜੇ 90000 ਦਾ ਨੁਕਸਾਨ ਹੋਇਆ ਘਾਟਾ ਪਿਆ ਪਿਛਲੇ ਸਾਲ ਨਾਲੋਂ ਇਸ ਇਹ ਲੈ ਕੇ ਆਏ 100 ਰੁਪਏ ਕਿਲੋ ਲੈ ਕੇ ਆਏ 60 ਕਿਲੋ ਵੀਰ 6000 ਦਾ ਵੀ ਆਇਆ ਤੇ ਥੈਲਾ ਡਾਈ ਦਾ ਪਊਗਾ ਬਾਕੀ 4000 ਦਾ ਟਰੈਕਟਰ ਤੇਲ ਖਾਜੀ ਇਹ ਨਗਦ ਲੈ ਕੇ ਆ ਆਧਾਰ ਲੈ ਕੇ ਆਏ ਜੀ ਨਗਦ ਹੁਣ ਕਿਥੋਂ ਰੁਪਏ ਪੈਣੇ ਨਹੀਂ ਵੀ ਨਹੀਂ ਮਿਲਦਾ ਜੀ ਕੀ ਮੰਗ ਕਰਦੇ ਆ ਅਸੀਂ ਤਾਂ ਸਰਕਾਰ ਕੋਲੋਂ ਇਹੀ ਮੰਗ ਕਰਦੇ ਆ ਵੀ ਸਾਨੂੰ ਖਰਚਾ ਹੀ ਦਿੱਤਾ ਜਾਵੇ ਸਾਡਾ ਬਹੁਤਾ ਹੋਰ ਅਸੀਂ ਕੁਝ ਮੰਗ ਨਹੀਂ ਸਾਡਾ ਖਰਚਾ ਹੀ ਨਿਕੜਿਆ ਜਿਹੜਾ 25000 ਉੱਤੇ ਖਰਚਾ ਆਇਆ ਚਲੋ ਜਿਹੜਾ ਠੇਕਾ ਦਿੱਤਾ ਗਿਆ ਉਹ ਅਸੀਂ ਹੁਣ ਚਾਹੇ ਵੇਚ ਕੇ ਦਈਏ ਜਾਂ ਕੁਝ ਕਰਕੇ ਦਈਏ ਮੇਰਾ ਨਾਮ ਰਪਿੰਦਰ ਸਿੰਘ ਹੈ ਪਿੰਡ ਮੇਰਾ ਰਾਮਗੜ ਹੈ ਜੀ ਪਾਣੀ ਬਿਜੇ ਦੇ ਰੋਕ ਕਰਕੇ ਫਸਲ ਨੂੰ ਬਾਇਆ ਜਾ ਰਹੀ ਹੈ ਇਹ 75000 ਨੂੰ ਠੇਕੇ ਤੇ ਲਈ 25000 ਦੇ ਉੱਪਰ ਖਰਚਾ ਹੈ ਨਹੀਂ ਨਹੀਂ ਕਰਦੇ ਲੱਖ ਰੁਪਏ ਦੇ ਲਵੇ ਖਰਚਾ ਹੋਇਆ ਹੈ ਇਹ ਸਾਰਾ ਇੱਥੇ ਬਹੁਤ ਸਪਰੇਆਂ ਕਰੀਆਂ ਨਹੀਂ ਪ੍ਰਦਾਨ ਪੂਨ ਪਾ ਕੇ ਦੇਖੀ ਵੀ ਸਾਰਾ ਕੁਝ ਹੀ ਕਰਕੇ ਦੇਖਿਆ ਹੈਗਾ ਕੋਈ ਇਹਦਾ ਅਸਰ ਨਹੀਂ ਹੋਇਆ ਹੈਗਾ ਤੇ ਇੱਕ ਕਿੱਲੇ ਆਏ ਆ 4-5 ਕਿੱਲੇ ਉਧਰ ਨਹੀਂ ਨਹੀਂ ਕਰਦੇ 6-7 ਲੱਖ ਦਾ ਨੁਕਸਾਨ ਹੋਇਆ ਜੀ ਸਰਕਾਰ ਵੱਲੋਂ ਹੀ ਮੰਗ ਕਰਦਾ ਹਾਂ ਜੀ ਥੋੜਾ ਬਹੁਤ ਮੋਆਵਿਆ ਦਿੱਤਾ ਜਾਵੇ ਜੀ ਅਸਲ ਤਾਂ ਪਾਣੀ ਮਾਤ ਔਖੀ ਹੈ ਖਰਚੇ ਵੀ ਬਹੁਤ ਆਏ ਫਸਲਦੇ ਇਹ ਜੀ ਹੁਣੇ ਲਾਲਾ ਵੀ ਜਦੋਂ ਸੱਠ ਦੇਣਾ ਬਾਅਦ ਜੀ ਇਹਦੀ ਖਰਾਬ ਹੋਣ ਲੱਗ ਗਈ ਜੀ ਇਹਦੇ ਵੀ ੱਡੀ ਨਿਕਾਸ ਰੀ ਅਸੀਂ ਕੁਝ ਪਾਇਆ ਨਹੀਂ ਇਹਦੇ ਵਿੱਚ ਜੀ ਕਲੋਰੋ ਲਾਲਾ ਥਿੰਡ ਸਾਰਾ ਕੁਝ ਪਾਇਆ ਪਾੜਨ ਲਾ ਕੇ ਜੀ ਜੂਰੀ ਵੀ ਲਾਲਾ ਤਿੰਨ ਤਿੰਨ ਚਾਰ ਚਾਰ ਥੈਲੇ ਪਏ ਨੇ ਜੀ ਤਨਾਣ ਵੀ ਪਾਈ ਹੈ 300 ਗਰੇਹਾਂ ਵੀ ਕਰੀਆਂ ਨੇ ਅਸੀਂ ਨੇ ਜੀ ਅਡੀ ਤਾਂ ਅਸੀਂ ਸਾਡੇ ਤਾਂ ਅਸੀਂ ਮੰਗੇ ਵੀ ਸਾਡੇ ਤੋਂ ਬੀਮਾ ਫਸਲ ਦਾ ਬੀਮਾ ਹੋਵੇ ਸਾਨੂੰ ਮਾਅਬਜਾ ਪੂਰਾ ਮਿਲੇ ਤੇ ਜੀ ਵਾਇਰਸ ਪੈ ਗਿਆ ਜੀ ਬੌਣਾ ਬੂਝਾ ਤੀ ਉਹਦੇ ਕਾਰਨ ਸਾਨੂੰ ਬੌਣੀ ਪੈ ਗਈ 10-12 ਕਿੱਲੇ ਮੇਰੇ ਜੀਰੀ ਦੇ ਖਰਾਬ ਹੋ ਗਏ ਕਿੰਨਾ ਨੁਕਸਾਨ ਹੋਇਆ 10-12 ਲੱਖ ਦਾ ਨੁਕਸਾਨ ਹੋ ਗਿਆ ਅੱਛਾ ਤੇ ਹੁਣ ਫਿਰ ਕਿੰਨਾ ਕਿ ਫਿਰ ਠੇਕੇ ਤੇ ਦੀ ਕਵਦੀ ਠੇਕੇ ਤੇ ਵੀ ਆਪਦੀ ਵੀ ਅੱਛਾ ਕਿੰਨਾ ਨੁਕਸਾਨ ਹੈ ਤੁਹਾਡਾ 10-12 ਲੱਖ ਰੁਪਏ ਦਾ ਨੁਕਸਾਨ ਆ ਤੇ ਫਿਰ ਫਰੇਹਾਂ ਵਗੈਰਾ ਜਾਂ ਹੋਰ ਬਹੁਤ ਕੁਛ ਕਰਿਆ ਹੈ ਜੀ ਕੋਈ ਕਾਸਰ ਨਹੀਂ ਛੱਡੀ ਹੋਈ ਹੈ ਹਾਂ ਜੀ ਪਹਿਲਾਂ ਕਿ ਲੈਜਰ ਕਰਾ ਲਵਾ ਕੇ ਰੇ ਪਾ ਕੇ ਜੀ ਫਿਰ ਵਾਹਣ ਤਿਆਰ ਕਰਕੇ ਫਿਰ ਜਿਹੜੀ ਲਈ ਹੋਈ ਜਦੋਂ ਐਨ ਸਿਰੇ ਤੇ ਹੁਣ ਸਾਡਾ ਟਾਈਮ ਸੀ ਮਹੀਨੇ ਵੀ ਦਿਨ ਉਹ ਅਸੀਂ ਕਟਾਈ ਕਰਨੀ ਸੀ ਉਹਦੇ ਅਸੀਂ ਉਲਟਾ ਹੈ ਰੋ ਨਾਲ ਪਾ ਕੇ ਹੁਣ ਬਾਹ ਕੇ ਉਲਟ ਖਰਚਾ ਸ਼ੁਰੂ ਹੋ ਗਿਆ ਸਾਡਾ ਬਹੁਤ ਉਤਮੀ ਵੀ ਹੁੰਦੀਆਂ ਨੇ ਜਿਹੜੇ ਖਰਚੇ ਅਗੇ ਬੋਰਡ ਦੇ ਹੁੰਦੇ ਨੇ ਪੈਸੇ ਉਹੀ ਤਾਂ ਹੈਗਾ ਜੀ ਦੇਖੋ ਬਾਣੀਏ ਦੇ ਵੀ ਦੇਗੇ ਸਭ ਲਿਮਟਾਂ ਕਮਾਉਣੀ ਆਉਂਦੀਆਂ ਨੇ ਕਿਸਾਨ ਨੇ ਬਹੁਤ ਕੁਝ ਕਰਨਾ ਹੁੰਦਾਗਾ ਰੇਹਾਂ ਸਪਰੇਹਾਂ ਦੇ ਪੈਸੇ ਟਰੈਕਟਰ ਦੀਆਂ ਸਪੇਅਰ ਪਾਰਟਾਂ ਦੇ ਪੈਸੇ ਬਹੁਤ ਦੇਣਾ ਲੈਣਾ ਕਰਨਾ ਉਹਨਾਂ ਨੇ ਸਭਾਈ ਤੇ ਉਹ ਹੁਣ ਟਪ ਹੋ ਰਿਹਾ ਕੀ ਕਹੂੰਗੀ ਸਰਕਾਰ ਨੂੰ ਵੀ ਮੁਆਵਜ਼ਾ ਦੇ ਜੀ ਦੇਖੋ ਜਿਹੜਾ ਬਣਦਾਗਾ ਸਾਨੂੰ ਘੱਟੋ ਘੱਟ 80000 ਰੁਪਏ ਏਕੜ ਦੇ ਮੁਆਵਜ਼ਾ ਮਿਲਣਾ ਚਾਹੀਦਾ ਸਾਨੂੰ ਏਕੜ ਦਾ ਸਾਡਾ ਖਰਚਾ ਆਇਆ ਹੋਇਆ 75 75000 ਰੁਪਏ ਸਾਡੀਆਂ ਠੇਕੇ ਦੇ ਨੇ ਜ਼ਮੀਨਾਂਲਾ ਤਾਂ ਦੇਖੋ ਕਿਸਾਨ ਚਾਰੇ ਪਾਸੇ ਮਿਲ ਕੇ ਡੋਬੇ ਜਾ ਰਿਹਾ ਜੀ ਇੱਕ ਵਸ ਡੁਬਾ ਰਿਹਾ ਇੱਕ ਵਸ ਆਪਣੇ ਬੈਰ ਸਾਰੇ ਜੀ ਹੁਣ ਫਸਲ ਦੇ ਸਰਦੀ ਬੰਦਾ ਸਾਲਾ ਮਾਰਦਾ ਜੀ ਆੜਤੀ ਵੀ ਦੀ ਮਿਲ ਕੇ ਆਸ ਕਰਦਾ ਵੀ ਬਲਕੇ ਵੀ ਫਸਲ ਆਊਗੀ ਹੁਣ 80 ਰੁਪਏ ਲਈ ਜਿੰਮੇਦਾਰ ਪੈਸੇ ਚੱਕ ਲੈਣ ਦਾ ਅਡਵਾਂਸ ਚੱਕ ਲੈਣ ਨੇ ਵੀ ਕਿਉਂਕਿ ਆਸ ਹੁੰਦੀ ਹੈ ਇੱਕ ਵੀ ਜੀਰੀ ਜਾਊਗੀ ਤਾਂ ਲੱਗੇ ਹਰੇਕ ਜਿੰਮੇਦਾਰਾ ਅਡਵਾਂਸ ਪੈਸੇ ਚੱਕਦੇ ਦੇਖੋ ਹੁਣ ਇੱਕ ਵਾਰ ਠੇਕਾ ਦੇਣਾ ਪੈ ਗਿਆ 80 ਚੱਕਣੇ ਪੈ ਗਏ ਪੈਸੇ ਉਧਰ ਦਵਾਈਆਂ ਵਾਲਾ ਮਲਕੇ ਹੋ ਗਿਆ ਹੁਣ ਮੈਨੂੰ ਇਹ ਲੱਗਦਾ ਵੀ ਕਿਹੜਾ ਸਮਾਨ ਜਿਵੇਂ ਡੀਏਪੀ ਉਹਦੀ ਸੌਟ ਚੱਲ ਰਹੀ ਹੈ ਜੀ ਉਹਦਾ ਕਿਉਂਕਿ ਹੁਣ ਬੰਦਾ ਅਗਲੀ ਫਸਲ ਕਦੋਂ ਵੇਚੂਗਾ ਜਿਹੜੀ ਹੁਣ ਇਹ ਫਸਲੇ ਵੇਚ ਵੇਚ ਰਹੇ ਆ ਅਸੀਂ ਇਹਦਾ ਵੀ ਅਸੀਂ ਕੋਈ ਪੱਕਾ ਪਤਾ ਨਹੀਂ ਹੈਗਾ ਵੀ ਅੱਗੇ ਦਾ ਰੇਟ ਕੀ ਹੋਊਗਾ ਕਿਉਂਕਿ ਜੇ 150 ਰ ਇਹ ਨਾਲੋਂ ਬੀਜ ਦਾ ਰੇਟ ਵੀ ਪੂਰਾ ਨਹੀਂ ਹੋਣਾ ਦੇਖੋ ਤੇ ਲੇਵਰੇਜ ਆਦਾ ਪੈ ਜੂਗੀ। ਕਣਕੋਂ ਸਾਰੇ ਬੀਜਰੇ ਨੇ ਇੱਕੋ ਚੱਲ ਪਿਆ ਜ ਮਟਰ ਆਲੂ ਸਾਰੀ ਜੀ ਜਿਹੇ ਤਿਹਰਾ ਬੰਦਾ ਦੇਖੋ ਆਉਣੀ ਆਉਣਾ ਜਿਹਦੇ ਨਾਲ। ਤੇ ਕਿਸਾਨ ਸਰਕਾਰ ਤੋਂ ਇਹ ਮੰਗ ਕਰਦੇ ਆਂ ਵੀ ਇਹਦੇ 'ਤੇ ਕਦਾਬੀ ਕਰਵਾ ਕੇ ਜੀ ਤੇ ਜੋ ਵੀ ਕਿਸਾਨਾਂ ਦਾ ਮਤਲਬ ਕੇ ਬਾਹ ਫੜੀ ਜਾਵੇ ਇਹਦਾ ਬਵਾਜ ਬਸਤਾ ਜਾਵੇ ਤਾਂ ਤਾਂ ਕਿਸਾਨਾਂ ਕੋਲ ਥੋੜਾ ਜਿਹਾ ਉੱਪਰ ਉੱਠ ਸਕਣ ਅੰਨਦਾਤਾ ਇਹ। ਉਹ ਤਾਂ ਮੰਗੀ ਫਸਲ ਬੀਜ ਕੇ ਅੱਜ ਬੋਹਣੀ ਪੈਰੇ ਆਵੇ ਹੱਥੇ। ਬਹੁਤ ਵੱਡੀ ਦੁੱਖ ਦੀ ਗੱਲ ਹੈ। ਦੇਖੋ ਇਹ ਜੀ ਆਉਂਦਾ ਆਹ ਦੇਖੋ ਇਹ ਇਹਦੇ ਚ ਸਾਨੂੰ ਕੁਝ ਥਾਵਾਂ ਤੇ ਮਤਲਬ ਪ੍ਰੋਬਲਮ ਦੇਖਣ ਚਾਹੀਏ ਜਿੱਥੇ ਸਟੰਟ ਵਾਇਰਸ ਜਿਹਨੂੰ ਆਪਾਂ ਕਹਿੰਦੇ ਆ ਮਦਰੇਪੰਦਾ ਰੋਗ ਇਹ ਜੀਰੀਚ ਦੇਖਣ ਨੂੰ ਮਿਲਿਆ ਅ ਇਹਦਾ ਦੇਖੋ ਮੇਨ ਕਾਰਨ ਜਿਹੜਾ ਦੇਖਣ ਚ ਆਇਆ ਇੱਕ ਤਾਂ ਜਿਹੜੀਆਂ ਵੈਰਾਈਟੀਆਂ ਹੈਗੀਆਂ ਨੇ ਕੁਝ ਜਿਵੇਂ ਪੀ ਆਰ ਵੈਰਾਈਟੀਆਂ ਨੇ 131 ਹੈਗੀ ਆ ਜਾਂ ਜਾਂ ਇੱਕ ਦੋ ਵੈਰਾਈਟੀਆਂ ਬਾਸਮਤੀ ਦੀਆਂ ਹੈਗੀਆਂ ਨੇ ਅ ਇਹਦਾ ਮੇਨ ਕਾਰਨ ਹੈਗਾ ਜਿਵੇਂ ਪਿੱਛੇ ਜੇ ਮੀਂਹ ਪੈਂਦੇ ਰਹੇ ਨੇ ਤੇ এনवायरमेंटਲ ਕੰਡੀਸ਼ਨ ਜਿਹੜੀਆਂ ਹੈਗੀਆਂ ਸੀ ਉਹਦੇ ਕਰਕੇ ਇਹਨੂੰ ਗਰੋਥ ਥੋੜੀ ਜ਼ਿਆਦਾ ਮਿਲੀ ਆ ਇਸ ਵਾਇਰਸ ਨੂੰ ਅ ਅਰਲੀ ਸਟੇਜ ਦੇ ਉੱਤੇ ਇਹ ਕਈ ਵੀ ਮਤਲਬ ਜਿਹੜੇ ਫਾਰਮਰ ਸਾਡੇ ਕੋਲੇ ਪਹੁੰਚ ਕੀਤੇ ਜਾਂ ਅਸੀਂ ਜਾਂਦੇ ਰਹੇ ਹਾਂ ਪਿੰਡਾਂ ਦੇ ਵਿੱਚ ਉਹਨਾਂ ਦਾ ਕੰਟਰੋਲ ਵੀ ਹੋਇਆ ਇਹਦਾ ਮੇਨ ਕਾਰਨ ਹੈਗਾ ਸੀਗਾ ਜੀ ਜਦੋਂ ਵਾਇਰਸ ਕਿਸੇ ਆ ਜਾਂਦਾ ਸੀ ਝੋਨੇ ਦੇ ਵਿੱਚ ਅੱਗੇ ਇਹ ਗਰੋ ਕਰਦਾ ਸੀਗਾ ਇੱਕ ਜਿਵੇਂ ਤੇਲਾ ਕਹਿ ਦਿੰਦੇ ਆ ਇਹਨੂੰ ਆਪਾਂ ਚਿੱਟੀ ਪਿੱਠ ਵਾਲਾ ਟਿੱਡਾ ਵੀ ਕਹਿ ਦਿੰਦੇ ਆ ਉਹਦੇ ਨਾਲ ਇਹਦਾ ਜਿਹੜਾ ਮੇਨ ਕੈਰੀਅਰ ਉਹ ਸੀਗਾ ਜੀ ਉਹਦੇ ਕਰਕੇ ਇਹਦਾ ਅੱਗੇ ਦੀ ਅੱਗੇ ਇਹ ਫੈਲ ਜਾਂਦਾ ਸੀ ਤੇ ਇਹ ਦਿਨਾਂ ਦੇ ਵਿੱਚ ਹੀ ਇਹ ਸਾਰੇ ਜਿਹੜੇ ਖੇਤ ਨੂੰ ਇਹ ਖਰਾਬ ਕਰ ਦਿੰਦਾ ਸੀ ਤੇ ਜਿਹੜਾ अर्ली ਸਟੇਜ ਸੀਗਾ ਜੀ ਇਹਨਾਂ ਦਾ ਜਿਹੜਾ ਉਹਦੇ ਚ ਆਪਾਂ ਇਹਦਾ ਤੇਲੇ ਦਾ ਕੰਟਰੋਲ ਕਰਕੇ ਸਪਰੇਅ ਕਰਾ ਦਿੰਦੇ ਸੀ ਤੇ ਉਹਦੇ ਨਾਲ ਇਹ ਮੋੜ ਜਿਹੜੀ ਹੈਗੀ ਆ ਫਸਲ ਚੱਲੀ ਵੀ ਆ ਕਈ ਜਗ੍ਹਾ ਤੇ ਪਰੰਤੂ ਹਜੇ ਯੂਨੀਵਰਸਿਟੀ ਵੱਲੋਂ ਇਹਦਾ ਜਿਹੜਾ ਕੋਈ ਸੁਜਾਰੂ ਹੱਲ ਜਿਹੜਾ ਹੈਗਾ ਹਜੇ ਕੋਈ ਨਹੀਂ ਸਾਨੂੰ ਪ੍ਰਾਪਤ ਹੋਇਆ ਹਜੇ ਰਿਸਰਚ ਚ ਹੈਗਾ ਆ ਯੂਨੀਵਰਸਿਟੀ ਵੀ ਇਹਦੇ ਲਈ ਬਹੁਤ ਮਤਲਬ ਸੀਰੀਅਸਲੀ ਇਸ ਚੀਜ਼ ਨੂੰ ਵਾਚ ਰਹੀ ਆ ਤੇ ਜਿਵੇਂ ਹੀ ਸਾਨੂੰ ਇਸ ਚੀਜ਼ ਦਾ ਕੋਈ ਹੱਲ ਮਿਲਦਾ ਹੈ ਤੇ ਅਸੀਂ ਇਹਨੂੰ ਜਰੂਰ ਫਾਰਮਰਸ ਦੇ ਨਾਲ ਫਸਟ ਟਾਈਮ ਵਾਇਰਸ ਇਹ ਫਸਟ ਟਾਈਮ ਆਇਆ ਜੀ ਵਾਇਰਸ ਤੇ ਮਤਲਬ ਕੁਝ ਵੈਰਾਈਟੀਆਂਸ ਦੀ ਆਇਆ ਜਿਹੜੀਆਂ ਜਾਦੇ ਮਤਲਬ ਇਹਦੇ ਚ 131 ਹੋ ਗਈ ਹੈ ਜੀ ਬਾਸਮਤੀ ਦੀਆਂ ਇੱਕ ਦੋ ਵੈਰਾਈਟੀਆਂਸ ਹੈਗੀਆਂ ਨੇ ਉਹਨਾਂ ਚ ਦੇਖਣ ਨੂੰ ਮਿਲਿਆ ਜੀ ਅਰੀਆ ਜੀ ਦੇਖੋ ਵਕ ਵਕ ਪਿੰਡਾਂ ਚ ਆਏਗਾ ਕੁਝ ਕੁਝ ਏਰੀਆ ਹੈਗਾ ਅ ਕੋਸ਼ੇਰੀਆ ਤਾਂ ਅਸੀਂ ਮੌਕੇ ਤੇ ਜਾ ਕੇ ਕੰਟਰੋਲ ਵੀ ਕਰਾਇਆ ਤੇ ਬਾਕੀ ਤਾਂ ਇਹਦਾ ਕੈਲਕੂਲੇਟ ਤਾਂ ਬਾਅਦ ਚ ਹੋਏਗਾ ਜੀ ਅ ਪਰੰਤੂ ਹੈਗਾ ਦੇਖਣ ਚ ਕੁਝ ਕੁਝ ਏਰੀਆ ਦੇਖਣ ਚ ਮਿਲ ਰਹੇ ਜੀ ਕਿਸਾਨਾਂ ਨੂੰ ਕੀ ਮੈਸੇਜ ਲੱਗੇ ਇਸ ਨੂੰ ਕਾਪੀ ਅ ਦੇਖੋ ਜੀ ਹੁਣ ਹਾਲ ਦੀ ਘੜੀ ਤਾਂ ਜਿਹੜਾ ਹੈਗਾ ਜਿਵੇਂ ਤੁਹਾਨੂੰ ਮੈਂ ਦੱਸਿਆ ਅ ਹੁਣ ਤਾਂ ਬਾਡੀ ਦੇ ਨੇੜੇ ਹੀ ਆ ਸਾਰਾ ਕੁਝ ਤੇ ਹੁਣ ਤਾਂ ਜਿਹੜਾ ਜਿੰਨਾ ਹੋਣਾ ਸੀਗਾ ਉਹ ਹੋ ਹਟਿਆ ਤੇ ਅ ਅੱਗੇ ਤੋਂ ਇਹ ਆ ਵੀ ਇਸ ਬਾਰੇ ਯੂਨੀਵਰਸਿਟੀ ਵੀ ਇਸ ਚੀਜ਼ ਤੇ ਕੰਮ ਕਰ ਰਹੀ ਆ ਵੈਰਾਈਟੀਆਂ ਜਿਹੜੀਆਂ ਵੀ ਅੱਗੇ ਹੁਣ ਆਉਣਗੀਆਂ ਜਾਂ ਜਿਹੜੀਆਂ ਆਲਰੇਡੀ ਹੈਗੀਆਂ ਨੇ ਮਾਰਕੀਟ ਦੇ ਵਿੱਚ ਤੇ ਉਹ ਰਿਸਰਚ ਦੇ ਵਿੱਚ ਜਿੰਮੀ ਚੀਜ਼ ਪਤਾ ਲੱਗਦੀ ਆ ਉਹਦੇ ਬਾਰੇ ਅਸੀਂ ਨਾਲ ਦੀ ਨਾਲ ਜਿਹੜਾ ਸਾਨਾ ਅਨੁਸਤਾਨੀ ਜਿੰਮੀ ਅਫੈਕਟਡ ਹੁੰਦਾ ਸੀ ਫਿਰ ਉਹ ਜਿੰਮੀ ਚ ਕਿਸਾਨ ਹਵਾਵੰਦ ਸੀ ਉਹੀ ਆ ਮੇਲਕਾਰ ਜਿਹੜਾ ਹੈਗਾ ਤਾਪ ਰੋਕ ਤਾਮ ਅਗੇ ਨਾਮ ਦੇ ਉਹ ਨਹੀਂ ਜੀ ਇਹਦੇ ਚ ਇਹ ਆ ਵੀ ਦੇਖੋ ਜੇ ਆਪਾਂ ਇਹਦਾ अर्ਲੀ ਕੰਟਰੋਲ ਕਰਦੇ ਆ ਤਾਂ ਇਹ ਕੰਟਰੋਲ ਹੋ ਵੀ ਜਾਂਦਾ ਹੈ ਪਰ ਜਦੋਂ ਇਹ ਸਾਰੇ ਹੀ ਫੀਲਡ ਦੇ ਵਿੱਚ ਫੈਲ ਜਾਂਦਾ ਉਦੋਂ ਇਹਦਾ ਜਿਹੜਾ ਅਸਰ ਜ਼ਿਆਦਾ ਦੇਖਣ ਨੂੰ ਮਿਲਦਾ ਤੁਸੀਂ ਦੱਸ ਕੇ ਭੇਜਿਆ ਵੀ ਕਿੰਨਾ ਅਫੈਕਟਡ ਹੈ ਮਤਲਬ ਜਿਵੇਂ ਜਿਵੇਂ ਜੀ ਸਾਡੇ ਕੋਲੇ ਰਿਪੋਰਟ ਆਉਂਦੀ ਸੀ ਅਸੀਂ ਬਾਈ ਨੇਮ ਫਾਰਮਰਸ ਦਾ ਤੇ ਉਹਦਾ ਏਰੀਆ ਪਾ ਕੇ ਅਸੀਂ ਆਪਣੇ ਹਾਇਰ ਅਥਾਰਟिटीज ਨੂੰ ਭੇਜਿਆ ਤੇ ਉਹ ਸਾਡਾ ਡੇਲੀ ਰੰਗੂ ਰਿਪੋਰਟ ਜਿਹੜੀ ਜਾਂਦੀ ਹੈ ਕਿੰਨੇ ਕਿੰਨਾ ਕੁ ਸ਼ਿਕਾਇਤਾਂ ਮਿਲਦੀ ਆ ਇਹਦੇ ਚ ਜੀ ਮੰਨ ਲਓ ਈ ਕਾ ਦੁੱਕਾ ਕੇਸਿਸ ਹੈਗੇ ਨੇ ਜਿਹੜੇ ਸਾਨੂੰ ਤਕਰੀਬਨ ਹਰ ਇੱਕ ਪਿੰਡ ਦੇ ਵਿੱਚੋਂ ਮਿਲਿਆ ਕੁਝ ਏਰੀਆ ਤਾਂ ਹੈਗਾ ਜਿਹੜਾ ਮੰਨ ਲਓ ਇਸ ਤੋਂ ਬਚਿਆ ਹੀ ਰਿਹਾ ਪਰ ਇੱਕ ਦੋ ਹੈਗੇ ਨੇ ਕੁਝ ਪਿੰਡ ਹੈਗੇ ਨੇ ਜਿੱਥੇ ਇਹ ਦੇਖਣ ਚ ਆਇਆ ਤੇ ਉਹ ਅਸੀਂ ਰਿਪੋਰਟ ਟਾਈਮਲੀ ਭੇਜੀ ਆ। ਵਿਦ ਆਨਸਰ ਪਰ ਨਾਬਾ ਦੀ ਮੈਂ ਗੱਲ ਕਰਾਂ ਤਾਂ ਇੱਥੇ ਇੱਕ ਚਾਈਨਾ ਵਾਰਿਸ ਹੈ ਜੀ ਉਹਨੂੰ ਬੌਨਾ ਰੋਗ ਵੀ ਕਹਿ ਦਿੰਦੇ ਆ। ਜਿਹੜਾ ਝੋਨਾ ਖੜਾ ਖੜਾ ਉਹਨੂੰ ਨਸਵਾਲ ਟਾਈਪ ਦੀ ਇੱਕ ਬਿਮਾਰੀ ਜਿਹੜੀ ਲੱਗ ਰਹੀ ਹੈ ਜੀ ਜਿਹਦੇ ਨਾਲ ਬਹੁਤ ਵੱਡਾ ਨੁਕਸਾਨ ਜਿਹੜਾ ਹੈ ਜੀ ਉਹ ਕਿਸਾਨ ਭਰਾ ਦਾ ਹੋ ਰਿਹਾ ਇਹ ਇਹ ਗੱਲ ਜਿਹੜੀ ਹੈ ਜੀ ਆਲਰੇਡੀ ਸੀਮ ਸਾਹਿਬ ਦੇ ਨੋਟਿਸ ਦੇ ਵਿੱਚ ਹੈ ਮੈਂ ਜਦੋਂ ਹੁਣ ਮਿਲਿਆ ਸੀਗਾ ਦੋ ਤਿੰਨ ਦਿਨ ਪਹਿਲਾਂ ਉਦੋਂ ਵੀ ਜ਼ਿਕਰ ਕੀਤਾ ਸੀਗਾ ਪਰ ਸੀਮ ਸਾਹਿਬ ਨੇ ਕਿਹਾ ਕਿ ਸਾਡੀਆਂ ਜਿਹੜੀਆਂ ਟੀਮਾਂ ਨੇ ਚਾਹੇ ਉਹ ਖੇਤੀਬਾੜੀ ਮਾਹਰ ਨੇ ਜੇ ਜਿਹੜੇ ਆਬਜ਼ਰਵ ਕਰਨਗੇ ਸਾਰਾ ਉਹ ਟੀਮਾਂ ਜਿਹੜੀਆਂ ਨੇ ਪਿੰਡ-ਪਿੰਡ ਜਾਣਗੇ ਜਿੱਥੇ ਜਿੱਥੇ ਨੁਕਸਾਨ ਹੋਇਆ ਜਾਂ ਜਿੱਥੇ ਜਿੱਥੇ ਪ੍ਰੋਬਲਮ ਆਈ ਹੈ ਤਫਰੂਦ ਦੇ ਮੁਤਾਬਕ ਜਿਹ